ਸੋ ਬੱਲੋ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਨੀ ਹੈ ਕਣਕ ਦੀ। ਤੇ ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਕਣਕ ਦਾ ਸੀਜ਼ਨ ਚੱਲ ਰਿਹਾ ਆ, ਤੇ ਉਹਦੇ ਵਿੱਚ ਸਾਰਿਆਂ ਨੂੰ ਪਤਾ ਆ ਕਿ ਪੰਜਾਬ ਦੇ ਵਿੱਚ ਨਾ ਬੜੇ ਬੀਜਾਂ ਬੜੇ ਬੀਜ ਜਿਹੜੇ ਆ, ਬਹੁਤ ਸਾਰੇ ਬੀਜ ਉਹ ਲਾਏ ਜਾਂਦੇ ਆ। ਪਰ ਇਹਨਾਂ ਦੇ ਵਿੱਚ ਆਪਾਂ ਅੱਜ ਗੱਲ ਜਿਹੜੀ ਕਰਨੀ ਆ, ਉਹ ਸ਼੍ਰੀ ਰਾਮ ਸੁਪਰ ਦੋ ਸੌ ਬਹੱਤਰ ਦੀ ਗੱਲ ਕਰਨੀ ਆ ਆਪਾਂ। ਬਈ ਸ਼੍ਰੀ ਰਾਮ ਸੁਪਰ ਬਹੱਤਰ ਜਿਹੜਾ ਵਾ, ਉਹਦਾ ਸਿੱਟਾ ਥੋੜਾ ਮੋਟਾ ਹੁੰਦਾ, ਨਾੜ ਨਾੜ ਵੀ ਥੋੜਾ ਮੋਟਾ ਹੁੰਦਾ ਵਾ, ਤੇ ਨਾਲ ਉਹਦਾ ਕੱਦ ਜਿਹੜਾ ਵਾ ਉਹ ਦਰਮਿਆਨਾ ਜਿਹਾ ਹੁੰਦਾ, ਜ਼ਿਆਦਾ ਵੱਡਾ ਨਹੀਂ ਨਾ ਜ਼ਿਆਦਾ ਛੋਟਾ। ਇਸ ਕਰਕੇ ਇਹ ਜਿਹੜਾ ਬੀਜ ਆ ਦੋ ਸੌ ਬਹੱਤਰ, ਇਹਦਾ ਡਿੱਗਣ ਦਾ ਜਿਹੜਾ ਨਾ ਉਹ ਘੱਟ ਹੁੰਦਾ ਵਾ, ਬਈ ਕਣਕ ਡਿੱਗ ਪਊਗੀ ਹਵਾ ਦੇ ਨਾਲ, ਇਹ ਯਾਨੀ ਕਿ ਘੱਟ ਹੁੰਦਾ ਥੋੜਾ ਜਿਹਾ ਇਹਦੇ ਨਾਲ। ਤੇ ਜੇ ਆਪਾਂ ਇਹਦੀ ਗੱਲ ਕਰੀਏ ਵੀ ਬੀ ਕਿੰਨਾ ਪੈਂਦਾ ਏਕੜ ਦੇ ਵਿੱਚ, ਤੇ ਉਹ ਚਾਲੀ ਕੁ ਦੇ ਕਿਲੋ, ਚਾਲੀ ਕਿਲੋ ਤਕਰੀਬਨ ਤਕਰੀਬਨ ਪੈ ਜਾਂਦਾ। ਤੇ ਜੇ ਆਪਾਂ ਇਹਦੀ ਝਾੜ ਦੀ ਗੱਲ ਕਰਦੇ ਹਾਂ, ਤੇ ਝਾੜ ਵੀ ਸੋਹਣਾ ਹੁੰਦਾ ਆ, ਵੀ ਯਾਨੀ ਕਿ ਚੌਵੀ ਤੋਂ ਛੱਬੀ ਦੇ ਕਰੀਬ ਕਰੀਬ ਆ ਜਾਂਦਾ ਇਹਦਾ ਝਾੜ। ਬਈ ਅੱਜ ਤੱਕ ਕੋਈ ਵੀ ਕਿਸਾਨ ਇਹ ਨਹੀਂ ਕਹਿ ਸਕਦਾ ਵੀ ਮੈਨੂੰ ਦੋ ਸੌ ਬਹੱਤਰ ਦੇ ਵਿੱਚੋਂ ਮੁਨਾਫਾ ਨਹੀਂ ਹੋਇਆ ਕਿ ਜਾਂ ਮੇਰਾ ਖਰਚਾ ਨਹੀਂ ਪੂਰਾ ਹੋਇਆ। ਵੀ ਦੋ ਸੌ ਬਹੱਤਰ ਜਿਹੜਾ ਵਾ ਵੀ ਉਹ ਤਕਰੀਬਨ ਤਕਰੀਬਨ ਬਾਬੇ ਦੀ ਕਿਰਪਾ ਨਾਲ ਲਾਗਤ ਪੂਰੀ ਕਰ ਜਾਂਦਾ ਵਾ। ਤੇ ਜੇ ਆਪਾਂ ਇਹਦੇ ਬੀਜ ਸਾਂਭਣ ਦੀ ਗੱਲ ਕਰੀਏ, ਤੇ ਉਹ ਵੀ ਤਕਰੀਬਨ ਦੋ ਤਿੰਨ ਸਾਲ ਤੱਕ ਚੱਲ ਸਕਦਾ ਵਾ। ਤੇ ਵੀ ਜਾਣੀ ਕਿ ਥੋੜਾ ਤੀਜੇ ਸਾਲ ਨਾ ਝਾੜ ਇਹਦਾ ਹਲਕਾ ਜਿਹਾ ਘਟ ਜਾਂਦਾ ਵਾ, ਤੇ ਦੋ ਕੁ ਸਾਲ ਤੱਕ ਤਾਂ ਬੜੇ ਪਿਆਰ ਦੇ ਨਾਲ ਇਹਦਾ ਝਾੜ ਵਧੀਆ ਰਹਿੰਦਾ ਵਾ। ਤੇ ਜੇ ਆਪਾਂ ਕਿਤੇ ਹਾਈਬ੍ਰਿਡ ਬੀਜ ਲਾਇਆ ਵਾ, ਤੇ ਹਾਈਬ੍ਰਿਡ ਬੀਜ ਜਿਹੜਾ ਆ ਉਹ ਹਰੇਕ ਸਾਲ ਯਾਨੀ ਕਿ ਆਪਾਂ ਨੂੰ ਉਹ ਨਵਾਂ ਹੀ ਲੈਣਾ ਪੈਂਦਾ। ਬਈ ਹਾਈਬ੍ਰਿਡ ਬੀਜ ਜਿਹੜੇ ਆ ਤਕਰੀਬਨ ਉਹ ਜਿਹੜੇ ਆ ਬੀਜ ਆਪਾਂ ਉਹ ਸਾਂਭ ਨਹੀਂ ਸਕਦੇ, ਉਹ ਲੈਣਾ ਹੀ ਪੈਣਾ ਵਾ। ਤੇ ਮੰਨ ਲਓ ਇਹਦੇ ਨਾਲ ਨਾ ਆਪਾਂ ਇੱਕ ਹੋਰ ਗੱਲ ਕਰਨੀ ਚਾਹੁੰਦੇ ਆ ਬਈ ਜਿਹੜੀ ਮੈਨੂਫੈਕਚਰ ਕੰਪਨੀਆਂ ਨੇ ਕੰਪਾਇਨ ਬਣਾ ਕੇ ਦੇ ਦਿੱਤੀ ਆਪਾਂ ਨੂੰ, ਇਹ ਤਾਂ ਇੱਕ ਨਾ ਬਹੁਤ ਬਹੁਤ ਵੱਡਾ ਯਾਨੀ ਕਿ ਬਹੁਤ ਵੱਡਾ ਅਹਿਸਾਨ ਕੀਤਾ ਸਾਰਿਆਂ ਦੇ ਉੱਪਰ ਵੀ ਇਹਦੇ ਨਾਲ ਜਿਹੜੇ ਫਸਲ ਚੱਕਣੀ ਆ ਨਾ, ਉਹ ਇੱਕ ਬਹੁਤ ਸੋਹਣੇ ਤਰੀਕੇ ਨਾਲ ਔਰ ਸਹੀ ਸਮੇਂ ਦੇ ਨਾਲ ਚੱਕ ਸਕਦੇ ਹਾਂ ਆਪਾਂ।
ਵੀ ਇੱਦਾਂ ਦੇ ਸੰਦ ਜਦੋਂ ਖੇਤੀਬਾੜੀ ਦੇ ਵਿੱਚ ਹੋਣ ਸਾਡੇ ਕੋਲ, ਤੇ ਆਪਾਂ ਬੜੇ ਪਿਆਰ ਦੇ ਨਾਲ ਸਮਾਂ ਰਹਿੰਦਿਆਂ ਆਪਣਾ ਜਿਹੜਾ ਫਸਲ ਆ ਉਹ ਸਾਂਭ ਸਕਦੇ ਹਾਂ। ਆ ਤੇਰਾਂ ਅਪ੍ਰੈਲ ਤੋਂ ਬਾਅਦ ਵਿੱਚ ਥੋੜ੍ਹਾ ਜਿਹਾ ਮੀਂਹ ਆਇਆ ਸੀਗਾ ਤੇ ਉਹਦੇ ਨਾਲ ਕਈਆਂ ਨੂੰ ਥੋੜ੍ਹਾ ਡਰ ਵੀ ਲੱਗਾ ਸੀਗਾ ਬਈ ਉੱਪਰੋਂ ਫਸਲਾਂ ਪੱਕੀਆਂ ਵਾ, ਬਈ ਚੱਕਣ ਯੋਗ ਹੋਈਆਂ ਵਾ ਤੇ ਉੱਪਰੋਂ ਮੌਸਮ ਖਰਾਬ ਹੋ ਗਿਆ। ਇਸੇ ਵੀ ਜਾਣੀ ਕਿ ਕਈਆਂ ਦੇ ਦਿਲ ਦੇ ਵਿੱਚ ਇਹ ਵੀ ਸੀ, ਪਰ ਸਤਿਗੁਰਾਂ ਨੇ ਕਿਰਪਾ ਕੀਤੀ ਬਈ ਉਹ ਬਾਹਲਾ ਨਹੀਂ ਪਿਆ ਮੀਂਹ, ਵੀ ਕਿਸੇ ਇਲਾਕੇ 'ਚ ਪੈ ਗਿਆ ਉਹ, ਪਰ ਇੱਥੇ ਜਲੰਧਰ ਦੇ ਲਾਗੇ ਤਾਂ ਠੀਕ ਹੀ ਰਿਹਾ ਤਕਰੀਬਨ ਸਾਰਾ ਕੁਛ। ਵੀ ਕਹਿਣ ਦਾ ਭਾਵ ਕਣਕ ਵੀ, ਮੱਕੀ ਵੀ, ਝੋਨਾ ਵੀ, ਵੀ ਆਪਾਂ ਕੰਪਾਇਨ ਦੇ ਨਾਲ ਨਾ ਚੱਕ ਸਕਦੇ ਹਾਂ ਤੇ ਉਹ ਵੀ ਬਹੁਤ ਘੱਟ ਸਮੇਂ ਦੇ ਵਿੱਚ ਵੀ ਆਪਾਂ ਆਪਣੀ ਜਿਹੜੀ ਫਸਲ ਆ ਉਹਨੂੰ ਬੜੇ ਪਿਆਰ ਦੇ ਨਾਲ ਸਾਂਭ ਸਕਦੇ ਹਾਂ ਆਪਾਂ। ਵੀ ਬਹੁਤ ਬਹੁਤ ਧੰਨਵਾਦ ਆ ਕੰਪਾਇਨ ਬਣਾਉਣ ਵਾਲਿਆਂ ਦਾ, ਇਹਨਾਂ ਇੰਜੀਨੀਅਰਾਂ ਦਾ, ਵੀ ਜਿਨ੍ਹਾਂ ਨੇ ਖੇਤੀਬਾੜੀ ਦੇ ਵਿੱਚ ਇੰਨਾ ਸੋਹਣਾ ਜਿਹੜਾ ਸੰਦ ਆ ਉਹ ਆਪਾਂ ਸਾਰਿਆਂ ਨੂੰ ਬਣਾ ਕੇ ਮੈਨੂਫੈਕਚਰ ਕਰਕੇ ਜਿਹੜਾ ਵੀ ਉਹ ਖੇਤੀਬਾੜੀ ਦੇ ਵਿੱਚ ਸਹਿਯੋਗ ਕੀਤਾ ਵਾ। ਬਹੁਤ ਬਹੁਤ ਧੰਨਵਾਦ ਆ ਤੇ ਵਾਹਿਗੁਰੂ ਮਿਹਰ ਕਰੇ ਵੀ ਸਾਰਿਆਂ ਦੀਆਂ ਜਿਹੜੀਆਂ ਮਿਹਨਤਾਂ ਵਾ ਉਹਨਾਂ ਦਾ ਉਹਨਾਂ ਨੂੰ ਫਲ ਮਿਲੇ ਤੇ ਸਾਰਿਆਂ ਦੀਆਂ ਮਿਹਨਤਾਂ ਸਫਲਾ ਹੋਣ। ਸਾਰੇ ਹੀ ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ ਤੇ ਬੜੇ ਚਾਵਾਂ ਦੇ ਨਾਲ ਆਪਾਂ ਆਪਣੀ ਆਪਣੀ ਫਸਲ ਸਾਂਭੀਏ ਜੀ।